ਇਹ ਕਿਉਂ ਖੜਕਾ ਰਹੇ ਹੋ ਜੀ?
ਕਿੰਨੇ ਦਿਨਾਂ ਤੋਂ ਨਹੀਂ ਆ ਰਿਹਾ ਜੀ ਪਾਣੀ?
ਲੁਧਿਆਣਾ ਦੇ ਹਲਕਾ ਵੈਸਟ ਦੇ ਨੇੜਲੇ ਆਉਣ ਵਾਲੇ ਇਲਾਕੇ ਜਵਾਹਰ ਨਗਰ ਇਲਾਕੇ ਵਿੱਚ ਲੋਕ ਇਸ ਗਰਮੀ ਦੇ ਮੌਸਮ 'ਚ ਪੀਣ ਦੇ ਪਾਣੀ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਪਾਈਪ ਖਰਾਬ ਹੋਣ ਦੇ ਚੱਲਦਿਆਂ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਉਹਨਾਂ ਨੇ ਇਲਾਕੇ ਦੇ ਵਿੱਚ ਗੰਦੇ ਪਾਣੀ ਵਿੱਚ ਸੀਵਰੇਜ ਦੇ ਮਿਲਣ ਦਾ ਵੀ ਜ਼ਿਕਰ ਕੀਤਾ ਤੇ ਕਿਹਾ ਕਿ ਕਈ ਜਗ੍ਹਾ ਤੇ ਸੀਵਰੇਜ 'ਚ ਮਿਲਿਆ ਹੋਇਆ ਪਾਣੀ ਉਹਨਾਂ ਦੇ ਘਰਾਂ ਵਿੱਚ ਆ ਰਿਹਾ ਹੈ, ਜਿਸ ਨਾਲ ਬਿਮਾਰੀਆਂ ਲੱਗਦੀਆਂ ਨੇ। ਇਸ ਮੌਕੇ ਤੇ ਸਥਾਨਕ ਲੋਕਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਪਿਛਲੇ 5 ਦਿਨਾਂ ਤੋਂ ਪੀਣ ਦਾ ਪਾਣੀ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਪਰੇਸ਼ਾਨ ਨੇ। ਉਧਰ ਹੀ ਮੌਕੇ ਤੇ ਪਹੁੰਚੇ ਵਿਧਾਇਕ ਗੁਰਪ੍ਰੀਤ ਗੋਗੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਪਾਣੀ ਦੇ ਘੱਟ ਪੱਧਰ ਦਾ ਜ਼ਿਕਰ ਕਰਦੇ ਕਿਹਾ ਕਿ ਨਈ ਟਿਊਬਵੈੱਲ ਲਗਾ ਦਿੱਤੀ ਗਈ ਹੈ, ਜਿਸ ਨੂੰ ਅੱਜ ਚਾਲੂ ਕਰ ਦਿੱਤਾ ਗਿਆ।
ਲਗਾਤਾਰ ਪਰੇਸ਼ਾਨ ਨੇ, ਅੱਜ ਕਿੰਨੇ ਦਿਨ ਹੋ ਗਏ ਨੇ ਲੋਕ?
ਅੱਜ 5 ਦਿਨ ਹੋ ਗਏ ਜੀ, ਪਾਣੀ ਦੀ ਪਰੇਸ਼ਾਨੀ ਕਰਕੇ ਬਹੁਤ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਪਹਿਲਾਂ ਤਾਂ ਸਾਨੂੰ ਬਿਜਲੀ ਨੇ ਪਰੇਸ਼ਾਨ ਕੀਤਾ, ਹੁਣ ਸਾਨੂੰ ਪਾਣੀ ਪਰੇਸ਼ਾਨ ਕਰ ਰਿਹਾ ਵਾ। ਕਿਉਂਕਿ ਸਾਨੂੰ ਤਾਂ ਕੀ ਪਾਣੀ ਹੈ, ਜਿਹੜੇ ਪੁਰਾਣੇ ਬਜ਼ੁਰਗ ਨੇ, ਸਿਆਣੇ ਬੰਦੇ ਨੇ ਵਿਚਾਰੇ, ਇੰਨੀਆਂ ਇੰਨੀਆਂ 85 ਸਾਲ ਦੀਆਂ ਉਮਰਾਂ ਹੋ ਗਈਆਂ ਨੇ। ਜੇ ਹੁਣ ਪਾਣੀ ਦੀਆਂ ਦਿੱਕਤਾਂ ਕਰਕੇ ਕੋਈ ਇਹਨਾਂ ਨੂੰ ਪਰੇਸ਼ਾਨ ਮਗੇ ਹੋ ਗਈ, ਦਿੱਕਤ ਹੋ ਗਈ, ਇਹਦਾ ਕੌਣ ਜ਼ਿੰਮੇਵਾਰ ਹੈ?
ਤੇ ਲੱਗਦਾ ਵੀ
ਕਿੰਨੇ ਦਿਨਾਂ ਤੋਂ ਨਹੀਂ ਪਾਣੀ ਆਇਆ?
ਇਹ ਹਰ 5 ਦਿਨਾਂ ਤੋਂ ਪਾਣੀ ਨਹੀਂ ਆ ਰਿਹਾ।
ਕਿਹੜਾ ਵਾਰਡ ਨੰਬਰ ਹੈ, ਕਿਹੜੀ?
ਵਾਰਡ ਨੰਬਰ 68 ਹੈ ਜੀ। ਵਾਰਡ ਨੰਬਰ 68 ਤੋਂ ਆਪਣੀ ਜਿਹੜੀ ਆਪਣੀ ਲੇਬਰ ਕਲੋਨੀ ਹੈ ਸਾਹਮਣੇ, ਸਾਰੀ ਲੇਬਰ ਕਲੋਨੀ ਦੀ ਬਹੁਤ ਦਿੱਕਤ ਹੈ ਜੀ, ਸਾਰੇ ਪਾਸੇ ਦਿੱਕਤ ਆ ਪਾਣੀ ਦੀ।
ਕਿੰਨੇ ਕੁ ਦਿਨਾਂ ਤੋਂ ਆ?
ਇਹ 5 ਦਿਨ ਲਗਾਤਾਰ ਹੋ ਗਏ ਜੀ।
ਕਿਸੇ ਤੱਕ ਪਹੁੰਚ ਨਹੀਂ ਕੀਤੀ ਹੈਗੀ?
ਮੈਂ ਕਹਿੰਦਾ ਕਿਸੇ ਨੇ ਇੱਥੇ ਆ ਕੇ ਸੁਣਵਾਈ ਵੀ ਨਹੀਂ ਕੀਤੀ ਜੀ, ਕਿਸੇ ਨੇ ਹਾਲ ਚਾਲ ਵੀ ਨਹੀਂ ਪੁੱਛਦੇ ਅੱਜ ਤੱਕ ਕੀ ਹਾਲ ਹੈ ਤੇਰਾ, ਕੀ ਨਾ ਮਤਲਬ।
ਤੁਹਾਡੇ ਇੱਥੋਂ ਇਲਾਕੇ ਦੇ ਕੌਂਸਲਰ ਬੰਟੀ ਜੀ ਨੇ ਕਦੇ ਸਾਰ ਨਹੀਂ ਪੁੱਛੀ?
ਦੇਖੋ ਜੀ, ਬਲਜਿੰਦਰ ਸਿੰਘ ਬੰਟੀ ਜਿਹੜੀ ਹੈਗੀ ਸੀ, ਉਹਦੀ ਤੇ ਕਮਾਨ ਜਾਦੀ ਉਹਨਾਂ ਦੇ ਐਮਐਲਏ ਸਾਹਿਬ ਸਾਡੇ ਗੁਰਮੀਤ ਜੀ ਗੋਗੀ ਬਣੇ ਨੇ, ਉਹਦੀ ਤਾਂ ਕਮਾਨ ਹੀ ਖਤਮ ਕਰ ਦਿੱਤੀ ਹੈ। ਉਹਨਾਂ ਦੇ ਜਿਹੜੇ ਹੱਥ 'ਵਾ ਕੋਈ ਗੱਲਬਾਤ ਸੀਗੀ, ਉਹਨਾਂ ਨੇ ਉਹ ਵੀ ਉਹਦਾ ਹੱਥ ਕੋਈ ਨਹੀਂ ਰਹਿਣ ਦਿੱਤੀ।
ਕੋਈ ਹਲਕਾ ਇੰਚਾਰਜ ਤੇ ਲਾਏ ਹੋਣੇ ਲੈ ਇਸ ਵਾਰਡ ਦਾ ਇੰਚਾਰਜ
ਲਾਇਆ ਜੀ, ਇਹ ਸਾਡੇ ਇੱਥੇ ਕਪਲ ਕੁਮਾਰ ਸੋਨੂ ਨੂੰ ਅੱਗੇ ਕੀਤਾ ਹੈ, ਉਹ ਵੀ ਅੱਜ ਤੱਕ ਸਾਡੀ ਕਿਸੇ ਨੇ ਆਇਆ ਨਹੀਂ, ਕਦੀ ਸਾਰ ਨਹੀਂ ਪੁੱਛੀ ਉਹਨੇ।
ਤੇ ਸਾਰ ਨਹੀਂ ਪੁੱਛੀ ਗਲੀਆਂ 'ਚ ਕਦੇ?
ਨਾ ਨਾ, ਕਿਸੇ ਨੇ ਸਾਰ ਨਹੀਂ ਪੁੱਛੀ ਸਾਡੀ।
ਤੇ ਸੋਨੂੰ ਕੱਲ ਨੂੰ ਵੋਟਾਂ ਲੈਣ ਆਊ।
ਪਾਣੀ ਤੋਂ ਬਿਨਾਂ ਕਿੱਦਾਂ,
ਬਹੁਤ ਵੋਟਾਂ ਦੇ ਫਿਰ ਉਹ ਟਾਈਮ ਹੁਣ ਦੱਸੇਗਾ ਨਾ ਵੀ ਕਿੱਦਾਂ ਆਪਾਂ ਵੋਟਾਂ ਦੇਣੀਆਂ। ਬਹੁਤ ਜੋ ਹੋ ਗਿਆ ਪਿਛਲੀ ਵਾਰ ਦੇਖਿਆ, ਗਲਤੀਆਂ ਕਰ ਚੁੱਕੇ ਨੇ ਸਾਰੇ, ਹੁਣ ਉਹ ਗਲਤੀ ਨਹੀਂ ਕਰਨਗੇ।
ਪਾਣੀ ਤੋਂ ਬਿਨਾਂ ਗੁਜ਼ਾਰਾ ਕਿਵੇਂ ਹੁੰਦਾ ਫਿਰ?
ਮੈਨੂੰ ਬਹੁਤ ਮੁਸ਼ਕਲ ਆ ਜੀ, ਲੋਕਾਂ ਦੇ ਘਰੇ ਜਾ ਜਾ ਕੇ ਮੈਂ ਜੇ ਕਿਤੇ ਘਰ ਦੋ ਬਾਲਟੀਆਂ ਭਰੀਆਂ ਨੇ, ਇੱਕ ਬਾਲਟੀ ਵਿਚਾਰੇ ਮਦਦ ਕਰ ਮਿੰਨਤਾਂ ਕਰਕੇ ਲੈ ਕੇ ਆਉਂਦੇ ਨੇ, ਉਹ ਨਾ ਨਹੀਂ ਕਰਦੇ। ਤੇ ਸਰਕਾਰ ਜਿਹੜੀ ਆ ਸਾਡੇ ਕੋਲ ਬੇਵਕੂਫ ਬਣਾਈ ਜਾਂਦੀ ਆ।
ਹਾਂਜੀ।
ਵੋਟਾਂ ਦੇ ਟਾਈਮ ਆ ਕੇ ਹੱਥ ਜੋੜ ਕੇ ਕਹਿੰਦੇ ਨੇ ਵੀ ਜੋ ਕੁਝ ਹੈਗਾ ਤੁਹਾਨੂੰ ਤੁਹਾਡੇ ਸਮਰਥ ਕਰਾਂਗੇ।
ਠੀਕ ਹੈ।
ਪਾਣੀ ਦਾ ਸਾਡਾ ਮਸਲਾ ਹੱਲ ਨਹੀਂ।
ਸੀਮਾ ਹੈ ਜੀ, 5 ਦਿਨ ਹੋ ਗਏ ਜੀ ਪਾਣੀ ਨਹੀਂ ਆ ਰਿਹਾ ਤੇ ਸਾਨੂੰ ਪਾਣੀ ਦੀ ਬਹੁਤ ਦਿੱਕਤ ਹੈਗੀ ਹੈ। ਜੇ ਨਹੀਂ ਪਾਣੀ ਅੱਜ ਆਇਆ ਤੇ ਅਸੀਂ ਸੜਕ ਤੇ ਜਾ ਕੇ ਬਹਿ ਜਾਣਾ, ਧਰਨਾ ਦੇਣਾ ਉੱਥੇ ਜਾ ਕੇ।
ਤੇ ਲੱਗਦਾ ਵੀ ਰਾਜਸਥਾਨ ਨਾਲੋਂ ਵੀ ਮਾੜਾ ਹਾਲ ਹੋ ਰਿਹਾ
ਬਹੁਤ ਬੁਰਾ ਹਾਲ ਹੈ ਜੀ। ਰਾਜਸਥਾਨ 'ਚ ਤੇ ਆ ਰਿਹਾ ਪਰ ਇੱਥੇ ਤੇ ਆ ਹੀ ਨਹੀਂ ਰਿਹਾ।
ਹੈ।
ਹਾਂਜੀ, ਰਾਜਸਥਾਨ 'ਚ ਸਭ ਪਾਣੀ ਆ ਰਿਹਾ, ਇੱਥੇ ਆ ਹੀ ਨਹੀਂ ਰਿਹਾ। ਇੰਨੀ ਬੁਰੀ ਹਾਲਤ ਹੈ।
ਨਹੀਂ, ਕੀ ਕੀ ਕਾਰਨ ਕੀ ਮੰਨਦੇ ਹੋ, ਪਾਣੀ ਕਿਉਂ ਨਹੀਂ ਆ ਰਿਹਾ?
ਉਹ ਕਹਿੰਦੇ ਆ ਕਿ ਪਤਾ ਨਹੀਂ ਪਿੱਛੋਂ ਹੀ ਨਹੀਂ ਪਾਣੀ ਆ ਰਿਹਾ।
ਤੇ ਲੱਗਦਾ ਵੀ ਰੋਟੀ ਪਾਣੀ ਤੋਂ ਵੀ ਬੰਦੇ ਬੱਚੇ ਔਖੇ, ਸਕੂਲ ਜਾਣ ਤੋਂ ਵੀ, ਨਹਾਉਣ ਤੋਂ।
ਹਾਂਜੀ, ਰੋਟੀ ਪਾਣੀ ਸਾਰਾ ਸਭ ਕੰਮਾਂ ਕਾਰਾਂ ਤੋਂ ਹੀ ਉਹ ਹੋ ਰਹੇ, ਔਖੇ ਹੋ ਰਹੇ ਆ।
ਠੀਕ ਹੈ, ਠੀਕ ਹੈ,
ਕਿੱਦਾਂ ਕਰਨਾ? ਪਾਣੀ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ।
ਓਕੇ। ਉਹ ਕਿੰਨੇ ਦਿਨ ਦੀ ਪਰੇਸ਼ਾਨੀ ਚੱਲ ਰਹੀ ਤੁਹਾਡੀ?
ਸਾਨੂੰ 5 ਦਿਨ ਦੀ ਪਰੇਸ਼ਾਨੀ ਬਹੁਤ ਜ਼ਿਆਦਾ ਚੱਲ ਰਹੀ ਹੈ, ਪਾਣੀ ਬਿਲਕੁਲ ਨਹੀਂ ਆ ਰਿਹਾ।
ਅੱਛਾ, ਤੇ
ਬਹੁਤ ਦਿੱਕਤ ਆ ਰਹੀ ਹੈ ਨਹਾਉਣ ਧੋਣ ਦੀ, ਪਾਣੀ ਪੀਣ ਦੀ, ਪੀਣ ਤੱਕ ਵੀ ਪਾਣੀ ਨਹੀਂ ਹੈਗਾ।
ਬਿਲਕੁਲ ਹੀ ਨਹੀਂ ਪਾਣੀ ਆ ਰਿਹਾ ਜੀ?
ਤੇ ਕਿਸੇ
ਬਿਲਕੁਲ ਵੀ ਨਹੀਂ ਆ ਰਿਹਾ ਜੀ।
ਫਿਰ ਕਿੱਦਾਂ ਗੁਜ਼ਾਰਾ ਕਰਦੇ ਹੋ?
ਬਹੁਤ ਮੁਸ਼ਕਿਲ ਹੈ ਜੀ, 5 ਦਿਨਾਂ ਤੋਂ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਲੋਕਾਂ ਦੇ ਘਰਾਂ ਚੋਂ ਲੈ ਕੇ ਆਉਂਦੇ ਹੋ?
ਹਾਂਜੀ, ਕਿਸੇ ਦੇ ਘਰੋਂ ਚ ਲੈ ਆਉਂਦੇ ਹਾਂ, ਕਦੀ ਇੱਕ ਬਾਲਟੀ, ਕਦੀ ਦੋ ਜੀ।
ਤੇ ਆ ਕਿਸੇ ਆਗੂ ਲੀਡਰ ਕੋਲ ਗਏ ਨਹੀਂ ਤੁਸੀਂ?
ਨਹੀਂ ਗਏ ਸੀਗੇ ਜੀ, ਪਰ ਨਹੀਂ ਸੁਣਵਾਈ ਹੋਈ ਬਿਲਕੁਲ ਵੀ।
ਅੱਛਾ, ਕੀ ਅਪੀਲ ਕਰਦੇ ਹੋ ਸਰਕਾਰ ਨੂੰ
ਅਸੀਂ ਸਰਕਾਰ ਤੋਂ ਅਪੀਲ,
ਵੀ ਪਾਣੀ ਆ ਜੇ?
ਆਹ ਦੇਖੋ ਪਾਣੀ ਪੀ, ਆਹ ਦੇਖੋ, ਇਹ ਪਾਣੀ ਪੀ ਰਹੇ ਜੀ।
ਹਾਂਜੀ, ਅਪੀਲ ਕਰਦੇ ਹਾਂ ਕਿ ਸਾਨੂੰ ਪਾਣੀ ਟਾਈਮ ਨਾਲ ਆਉਣਾ ਚਾਹੀਦਾ।
ਇਹ ਪੁਰਾਣੇ ਜਿਹੜੇ ਅੱਜ 85 ਸਾਲ ਦੀ ਉਮਰ ਵਾਲੇ ਬਜ਼ੁਰਗ ਆ, ਪਾਣੀ ਪੀ ਰਹੇ ਨੇ।
ਪਾਣੀ ਬਿਲਕੁਲ ਨਹੀਂ ਆ ਰਿਹਾ ਜੀ।
Sir, Jawahar Nagar camp ward number 68 ਦੇ ਵਿੱਚ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਕਹਿੰਦੇ ਪਾਣੀ ਨਹੀਂ ਮਿਲ ਰਿਹਾ ਹੈਗਾ, ਪੀਣ ਵਾਲੇ ਪਾਣੀ ਤੋਂ ਵੀ ਔਖੇ ਨੇ ਪਿਛਲੇ 5 ਦਿਨਾਂ ਤੋਂ।
ਇੱਦਾਂ ਸੀਗਾ, ਪਿੱਛੇ ਦੋ ਟਿਊਬਵੈੱਲ ਸਾਡੇ ਬ੍ਰੇਕਡਾਊਨ ਹੋ ਗਏ ਸੀਗੇ, ਜਿਨ੍ਹਾਂ ਨੂੰ ਕਿ ਉਹ ਮੁੜ ਤੋਂ ਚਾਲੂ ਕਰਵਾ ਦਿੱਤਾ ਗਿਆ ਹੈ ਔਰ ਉਹਦੇ ਨਾਲ ਨਾਲ ਇੱਕ ਐਂਟੀਸਪੇਸ਼ਨ ਲਵਾ ਇੱਕ ਨਵਾਂ ਟਿਊਬਵੈੱਲ ਅਸੀਂ ਅੱਜ ਉੱਥੇ ਇੰਸਟਾਲ ਕਰਨ ਜਾ ਰਹੇ ਹੈਗੇ ਹਾਂ, ਤਾਂ ਕਿ ਉੱਥੇ ਪਾਣੀ ਦੀ ਬਿਲਕੁਲ ਕਿਤੇ ਵੀ 1% ਵੀ ਦਿੱਕਤ ਨਹੀਂ ਰਹਿਣੀ ਹੈਗੀ। ਸਿਰਫ 15-20 ਦਿਨਾਂ ਦੀ ਗੱਲ ਆ, ਜਿੱਦਣ ਉਹ ਬੋਰ ਸਾਡਾ ਨਵਾਂ ਹੋ ਗਿਆ, ਕਿਉਂਕਿ ਪਾਣੀ ਦਾ ਜਲ ਸਤਰ ਬਹੁਤ ਥੱਲੇ ਜਾ ਚੁੱਕਿਆ, ਜਿਹਦੇ ਕਰਕੇ ਜਦੋਂ ਹੁਣ ਗਰਮੀ ਇੰਨੀ ਪੈ ਰਹੀ ਆ ਔਰ ਪਾਣੀ ਦਾ ਜਿਹੜਾ ਟ੍ਰੈਫਿਕ ਆ ਉਹ ਵੱਧ ਗਿਆ, ਪਾਣੀ ਹਰ ਬੰਦੇ ਨੂੰ ਚਾਹੀਦਾ ਹੈਗਾ। ਉਹਦੇ ਕਾਰਨ ਇਹ ਸਾਰਾ ਮਤਲਬ ਇਹ ਪ੍ਰੋਬਲਮ ਸਾਰੇ ਪੰਜਾਬ 'ਚ ਹੀ ਆਈ ਹੋਈ ਹੈ, ਸਾਰੇ ਸ਼ਹਿਰਾਂ 'ਚ ਹੀ ਆਈ ਹੋਈ ਆ, ਖਾਸ ਕਰ ਇਕੱਲੇ ਮੇਰੇ ਏਰੀਏ 'ਚ ਨਹੀਂ ਆਈ। ਪਰ ਜਿਹੜੀ ਚੀਜ਼ ਮੇਰੀ ਨੌਲੇਜ 'ਚ ਆਉਂਦੀ ਆ ਮੈਨੂੰ, ਜਿਵੇਂ ਕਪਿਲ ਸੋਨੂ ਜੀ ਨੇ ਦੱਸਿਆ, ਸਾਡੇ ਵਾਰਡ ਇੰਚਾਰਜ ਨੇ, ਉਸੇ ਟਾਈਮ ਅਸੀਂ ਨਵਾਂ ਟਿਊਬਵੈੱਲ ਦਾ ਉੱਥੇ ਆਰਡਰ ਕਰਾਇਆ ਹੈਗਾ, ਜਿਹਦਾ ਕਿ ਅੱਜ ਮੈਂ ਫੌਰੀ ਤੌਰ 'ਤੇ ਉਦਘਾਟਨ ਕਰਨ ਜਾ ਰਿਹਾ ਹੈਗਾ। ਔਰ ਇੱਕ ਅਸੀਂ ਗੁਰਦੇਵ ਨਗਰ ਲਾ ਰਹੇ ਹੈਗੇ ਆ, ਬੱਬਲ ਜੀ ਬੈਠੇ ਨੇ ਨਾਲ ਮੇਰੇ। ਤੇ ਕਹਿਣ ਦਾ ਮਤਲਬ ਅਸੀਂ ਜਿੱਥੇ ਜਿੱਥੇ ਸਾਨੂੰ ਪਾਣੀ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਨਵੇਂ ਨਵੇਂ ਟਿਊਬਵੈੱਲ ਵੀ ਲਾ ਰਹੇ ਹਾਂ ਔਰ ਉਹਨਾਂ ਦੇ ਅਸੀਂ ਲੋਰਿੰਗ ਵੀ ਵਧਾ ਰਹੇ ਹੈਗੇ ਆ, ਤਾਂ ਕਿ ਵੱਡੀ HP ਦੀਆਂ ਮੋਟਰਾਂ ਵੀ ਪਾ ਰਹੇ ਹੈਗੇ ਆ, ਤਾਂ ਕਿ ਪਾਣੀ ਦਾ ਪ੍ਰੈਸ਼ਰ ਬਣ ਕੇ ਲੋਕਾਂ ਦੇ ਘਰਾਂ 'ਚ ਪਹੁੰਚ ਸਕੇ ਪ੍ਰੋਪਰ।
ਮਤਲਬ ਜਦ
ਸਰ, ਉਹ ਕਹਿੰਦੇ ਜੇ ਪਾਣੀ ਕਹਿੰਦੇ ਆ ਵੀ ਰਿਹਾ ਤਾਂ ਗੰਦਾ ਆ ਰਿਹਾ ਜੇ ਬਾਈ ਚਾਂਸ ਆ ਵੀ।
ਮੈਂ ਉਹੀ ਤੁਹਾਨੂੰ ਦੱਸਦਾ ਨਾ, ਕਿਤੇ ਸੀਵਰੇਜ ਬੰਦ ਹੁੰਦਾ, ਪਾਣੀ ਗੰਦਾ ਤਾਂ ਆਉਂਦਾ ਹੁੰਦਾ ਦੋਸਤ, ਜੇ ਕਿਸੇ ਦਾ ਪਾਣੀ ਆਪਣਾ ਘਰ ਦਾ ਕਨੈਕਸ਼ਨ ਪਾਣੀ ਦਾ ਪੁਰਾਣੀ ਪੈਪ ਪਈ ਹੋਵੇ, ਲੀਕ ਹੋਈ ਹੋਵੇ ਔਰ ਸੀਵਰੇਜ ਦੇ ਨਾਲ ਦੀ ਲੰਘਦੀ ਹੋਵੇ, ਤਾਂ ਗੰਦਾ ਪਾਣੀ ਆਉਂਦਾ ਹੁੰਦਾ ਜਦੋਂ ਤੁਸੀਂ ਮੋਟਰ ਚਲਾਉਂਦੇ ਹੈਗੇ ਹੋ। ਅਦਰਵਾਈਜ਼ ਟਿਊਬਵੈੱਲ ਦੇ ਰਾਹੀਂ ਜਿਹੜਾ ਧਰਤੀ 'ਚੋਂ ਪਾਣੀ ਆਉਂਦਾ ਉਹ ਗੰਦਾ ਨਹੀਂ ਹੁੰਦਾ ਹੈਗਾ। ਉਹ ਸੀਵਰੇਜ ਦੀ ਮਿਕਸਿੰਗ ਹੋ ਕੇ ਆਉਂਦਾ, ਉਹ ਤਾਂ ਹੀ ਆਉਂਦਾ ਹੈਗਾ ਜੇ ਉਸ ਘਰ ਦਾ ਜਾਂ ਉਸ ਗਲੀ 'ਚੋਂ ਕਿਸੇ ਦੇ ਘਰ ਦਾ ਕਨੈਕਸ਼ਨ ਸੀਵਰੇਜ 'ਚੋਂ ਲੰਘਦਾ ਹੋਵੇ ਔਰ ਪਾਣੀ ਦੀ ਲਾਈਨ ਦੇ ਨਾਲ ਕਿਤੇ ਪਾਣੀ ਦੀ ਲਾਈਨ ਕੋਈ ਲੀਕ ਹੋਈ ਹੋਵੇ, ਉਹਦੇ ਵਿੱਚ ਮਿਕਸਿੰਗ ਹੋ ਕੇ ਜਾਂਦਾ।
ਲੋਕਾਂ ਦਾ ਮਸਲੇ ਦਾ ਹੱਲ ਜਲਦੀ ਹੋ ਜਾਊਗਾ?
ਬਿਲਕੁਲ 101%। ਇਹ ਚੀਜ਼ ਬਹੁਤ ਸੀਰੀਅਸ ਮੈਟਰ ਹੈਗਾ। ਇਹਦੇ ਉੱਤੇ ਮੈਂ ਸਾਰੇ ਹਾਇਰ ਅਥਾਰਟੀ ਲੈ ਕੇ ਉੱਥੇ ਆਪ ਜਾਵਾਂਗਾ ਔਰ ਸਰਵੇ ਕਰਕੇ ਜਿਹੜੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਹੱਲ ਕਰਾਂਗਾ।